ਮਿੰਟੂ ਕੁਮਾਰ ਜੀ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ?
ਇਹ ਸਾਡੇ ਚਾਚੇ ਲੱਗਦੇ ਸੀ ਜੀ।
ਕੀ ਮਸਲਾ ਹੋਇਆ ਸੀ?
ਇਹ ਮਸਲਾ ਇਹ ਹੋਇਆ ਸੀ ਜੀ, ਰੱਖੜੀਆਂ ਵਾਲੇ ਦਿਨ ਲੜਾਈ ਹੋਈ ਸੀ ਜੀ।
ਅੱਛਾ ਜੀ।
ਚਲੋ ਜੀ, ਉਰੇ ਅਸੀਂ ਇਹਨਾਂ ਨੂੰ ਦਾਖਲ ਕਰਾਤਾ ਲਿਆ ਕੇ। ਜਿਹੜੇ ਪਾਰਟੀ ਨਾਲ ਲੜਾਈ ਹੋਈ ਸੀ, ਉਹ ਪਾਰਟੀ ਨਾਲ ਅਸੀਂ ਆਏ ਉਰੇ। ਸਾਡੇ ਇਹ ਚਾਚਾ ਜੀ ਲੱਗਦੇ ਨੇ, ਦਾਦੀ ਸਾਡੀ, ਸਾਡੀ ਭੈਣ ਆਈ ਸੀ ਰੱਖੜੀਆਂ ਬੰਨਣ, ਤੇ ਜੀ ਸਾਡੀ ਕੁੜੀ ਵੀ ਆਈ ਸੀ, ਸਾਰੇ ਆਏ ਸੀ।
ਅੱਛਾ ਜੀ।
ਇਹਨਾਂ ਮੁੰਡਿਆਂ ਨੇ ਰਾਤ ਨੂੰ ਘਰੇ ਵੜ ਕੇ ਜੀ ਸਾਰੇ ਕੁੱਟ ਤੇ।
ਅੱਛਾ ਜੀ।
ਰਾਤ ਨੂੰ ਛੋਟਾ ਭਾਈ ਚਾਚੇ ਵਾਲਾ ਮੁੰਡਾ ਸਾਨੂੰ ਸਾਡੀ ਗਲੀ 'ਚ ਆ ਗਿਆ ਜੀ, ਕਹਿੰਦਾ ਵੀਰੇ ਅਸੀਂ ਮਾਰਤੇ ਸਾਰੇ ਆ ਕੇ। ਮੈਂ ਕੀ ਹੋ ਗਿਆ? ਅਸੀਂ ਦੇਖਿਆ ਜਾ ਕੇ ਤੇ ਇਹ ਸਾਰੇ ਟੁੱਟੇ ਫੁੱਟੇ ਪਏ ਜੀ। ਅਸੀਂ ਫੋਨ ਮਾਰਿਆ ਐਂਬੂਲੈਂਸ ਨੂੰ ਜੀ, ਐਂਬੂਲੈਂਸ ਆ ਕੇ ਸਾਨੂੰ ਅਸੀਂ ਦਾਖਲ ਕਰਾਤੇ ਜੀ। ਜਿਹੜੀ ਦੂਜੀ ਪਾਰਟੀ ਆਈ, ਉਹ ਰਾਤ ਨੂੰ ਅਸੀਂ ਆਏ ਹਾਂ ਬਾਰਾਂ ਵਜੇ ਜੀ, ਉਹ ਦੋ ਵਜੇ ਆ ਕੇ ਆਪ ਬਲੇਡ ਮਾਰ ਕੇ ਜੀ ਆ ਗਏ, ਬਲੇਡ ਮਾਰ ਕੇ ਦਾਖਲ ਕਰਾ ਗਏ ਜੀ। ਦਾਖਲ ਕਰਾਉਣ ਦੇ ਨਾਲ ਜੀ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਨਹੀਂ, ਛੁੱਟੀ ਪੈ ਗਈ, ਅਸੀਂ ਤੁਹਾਡਾ ਕੱਲ੍ਹ ਨੂੰ ਦੇਖਾਂਗੇ ਜੀ। ਆਹ ਪੁਲ ਥੱਲੇ ਥਾਣਾ ਜੀ, ਏ ਐਸ ਆਈ ਹੈ, ਤੇ ਉਹਨੂੰ ਅਸੀਂ ਕਿਹਾ ਵੀ ਸਾਡਾ ਹੱਲ ਕਰੋ ਕੁਛ, ਸਾਡਾ ਹੱਲ ਕਰੋ, ਸਾਡੇ ਬੁੱਢੇ ਦੀ ਬਾਂਹ 'ਚ ਬਾਹਲਾ ਦਰਦ ਹੋ ਰਿਹਾ ਵੀ ਇਹਦਾ ਹੱਲ। ਕਹਿੰਦਾ ਕੋਈ ਨਹੀਂ, ਬਹਿ ਜਾਓ ਟਿੱਕੇ, ਸਾਲੀ ਛੋਟੀ ਜਾਤ ਆ ਤੁਹਾਡੀ ਆ, ਤੁਸੀਂ ਲੜਦੇ ਹੀ ਹੋ ਬਾਹਰ ਤੇ ਹਾਰ ਨੂੰ ਹੋ। ਅਸੀਂ ਕਿਹਾ ਸਰ ਮੈਂ ਕੋਈ ਗੱਲ ਨਹੀਂ, ਸਾਡੇ ਬਿਆਨ ਲੈਣ ਆਏ, ਸਾਨੂੰ ਡਰਾਵੇ ਧਮਕਾਵੇ ਜੀ, ਇਹ ਐ ਨਹੀਂ ਹੋ ਸਕਦਾ, ਇਹ ਐ ਨਹੀਂ ਹੋ ਸਕਦਾ। ਮੈਂ ਠੀਕ ਹੈ ਜੀ। ਉਸ ਤੋਂ ਬਾਅਦ ਅੱਜ ਆਪਰੇਸ਼ਨ ਦਾ ਸੀ, ਅੱਜ ਅਸੀਂ ਐਸ ਐਚ ਓ ਸਾਹਿਬ ਨੂੰ ਮਿਲ ਕੇ ਆਏ ਹਾਂ ਪਹਿਲਾਂ। ਉਹਨੇ ਵੀ ਸਾਨੂੰ ਇਹ ਕਹਿੰਦਾ, ਕਹਿੰਦਾ ਤੁਸੀਂ ਸੱਟਾਂ ਦਾ ਅਸੀਂ ਕੀ ਕਰੀਏ, ਤੁਹਾਡੀ ਸੱਟਾਂ ਦਾ, ਤੁਹਾਡੀ ਸੱਟਾਂ ਦਾ ਅਸੀਂ ਕੀ ਕਰੀਏ ਕਹਿੰਦਾ। ਮੈਂ ਕਿਉਂ ਸਰ, ਇੱਕ ਪਾਸੇ ਸਾਰਾ ਮਹੱਲਾ ਖੜਾ, ਇੱਕ ਪਾਸੇ ਉਹ ਤਿੰਨ ਘਰ ਨੇ। ਮੈਂ ਕਿਹਾ ਸਰ ਸੱਚਾਈ ਦੇ ਬਤਾ ਆ ਜਾਓ, ਚਲੋ ਤੁਸੀਂ ਸੱਟਾਂ ਕਰਨੇ ਨਾ ਆਓ, ਤੁਸੀਂ ਸੱਚਾਈ ਬੰਨੇ ਆ ਜਾਓ, ਤੁਸੀਂ ਮਹੱਲੇ 'ਚ ਬੰਦੇ ਭੇਜੋ ਆਪਦੇ, ਉੱਥੋਂ ਪਤਾ ਕਰੋ ਸੂਝਵਾਨ।
ਅੱਜ ਕੀ ਮਸਲਾ ਹੋਇਆ?
ਅੱਜ ਮਸਲਾ ਇਹ ਹੋਇਆ ਅੰਦਰ ਅੱਜ ਇਹ ਸਹੀ ਇਹਨਾਂ ਨੂੰ ਕੋਈ ਬਿਮਾਰੀ ਸਾਡੇ ਚਾਚੇ ਨੂੰ ਕੋਈ ਦਵਾਈ ਨਹੀਂ ਚੱਲਦੀ, ਕੋਈ ਕੁਛ ਨਹੀਂ ਜੀ। ਬਾਂਹ ਦਾ ਆਪਰੇਸ਼ਨ ਹੋਣ ਗਿਆ ਜੀ, ਇਹਨਾਂ ਨੇ ਟੀਕਾ ਲਾਇਆ, ਇਹ ਟੀਕਾ ਲਾਇਆ, ਸਾਨੂੰ ਇਹਨੇ ਬੁਲਾਇਆ, ਸਾਡਾ ਚਾਚਾ ਮੱਛੀ ਵਾਂਗੂ ਤੜਫ ਰਿਹਾ। ਡਾਕਟਰ ਅੰਦਰ ਹਰਬੰਸ ਹੈ ਨਹੀਂ ਸੀ।
ਅੱਛਾ ਜੀ।
ਡਾਕਟਰ ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਆਕਸੀਜਨ ਵੀ ਨਹੀਂ ਸੀ।
ਡਾਕਟਰ ਕੋਈ ਨਹੀਂ ਸੀ, ਜਿਹੜੇ ਆ ਦੂਜੇ ਨੇ ਉਹ ਅੰਦਰ ਸੀ ਜੀ, ਆਕਸੀਜਨ ਇਹਨਾਂ ਦੇ ਅੰਦਰ ਨਹੀਂ ਜੀ।
ਅੱਛਾ ਜੀ।
ਫਿਰ ਆਕਸੀਜਨ ਕਦੋਂ ਲਾਈ ਹੈ ਜੀ? ਜਦੋਂ ਸਾਡੇ ਚਾਚਾ ਜੀ ਖਤਮ ਹੋ ਗਏ, ਸਾਨੂੰ ਇਹਨਾਂ ਨੇ ਬਾਅਦ ਚ ਹੀ ਦੱਸਿਆ ਜੀ। ਹੁਣ ਦੇਖੋ ਇੰਨਾ ਮੈਂ ਡਾਕਟਰ ਦਾ ਹੈ ਨੀ, ਮੈਨੂੰ ਨਹੀਂ, ਪਰ ਇਹ ਆਕਸੀਜਨ ਲਾ ਲਾ ਕੇ ਪਟਿਆਲੇ ਲਾ ਜਾਓ।
ਤਾਂ ਕਹਿੰਦੇ ਪਟਿਆਲੇ ਲੈ ਜਾਓ, ਪਰਚਾ ਵੀ ਨਹੀਂ ਕੱਟ ਕੇ ਦਿੱਤਾ
ਅਸੀਂ ਮੈਂ ਫਿਰ ਸਾਨੂੰ ਫਿਰ ਉਹਨਾਂ ਨੇ ਬਾਹਰ ਭੇਜਤਾ, ਕਹਿੰਦਾ ਨਾ ਨਾ ਠੀਕ ਹੋਗਾ, ਠੀਕ ਹੋਗਾ, ਠੀਕ ਹੈ, ਤੂੰ ਖੜੋ। ਅਸੀਂ ਦਸ ਮਿੰਟ ਖੜ ਗਏ ਜੀ, ਅਸੀਂ ਦਸ ਮਿੰਟ ਖੜ ਕੇ ਫਿਰ ਮੈਂ ਕਿਹਾ ਡਾਕਟਰ ਸਾਹਿਬ ਸਾਨੂੰ ਦੱਸੋ, ਸਾਨੂੰ ਦੱਸੋ।
ਹਾਂ।
ਕਹਿੰਦਾ ਦੱਸਦੇ ਆ, ਦੱਸਦੇ ਆ। ਫਿਰ ਹਰਬੰਸ ਡਾਕਟਰ ਅੰਦਰ ਗਿਆ, ਉਹ ਤੋਂ ਬਾਅਦ ਜੀ ਅੰਦਰ ਜਾ ਕੇ ਫਿਰ ਉਹ ਆਕਸੀਜਨ ਲਾ ਕੇ ਲਿਆਏ, ਉਹ ਪੈਪ ਜਿਹਾ ਲਿਆਏ, ਉਹ ਦੱਬ ਦੱਬ ਕੇ ਸਾਹ ਦਵਾ ਰਹੇ ਸੀ।
ਅੱਛਾ ਜੀ।
ਸਾਡੇ ਵੀ ਹੁਣ ਮੁੰਡੇ ਲੱਗੇ ਹੋਏ ਨੇ ਡਾਕਟਰਾਂ ਦੇ ਵੀ ਜੀ, ਹੋਰ ਵੀ ਸਾਡੇ ਚਾਚੀ ਵੀ ਲੱਗੇ ਹੋਏ ਡਾਕਟਰਾਂ ਦੇ। ਉਹ ਕਹਿੰਦੇ ਵੀ ਇਹ 'ਚ ਤਾਂ ਕੁਛ ਹੈ ਹੀ ਨਹੀਂ, ਤੁਸੀਂ ਇਹਨੂੰ ਭੇਜ ਰੈਫਰ ਕਿਵੇਂ ਕਰ ਰਹੇ ਹੋ?
ਅੱਛਾ, ਡਾਕਟਰ ਨੇ ਰੈਫਰ ਕਰਤਾ ਇੱਥੋਂ।
ਨਾਲੇ ਪਰਚਾ।
ਹਾਂ ਜੀ, ਜਾਨ ਖਤਮ ਹੋ ਗਏ ਜੀ, ਸਭ ਕੁਝ ਹੋ ਗਿਆ।
ਹਾਂ, ਕਹਿੰਦੇ ਪਟਿਆਲੇ ਲੈ ਜਾ, ਨਾਲੇ ਪਰਚਾ ਵੀ ਨਹੀਂ ਦਿੱਤਾ ਕੱਟ ਕੇ ਜੀ।
ਮੈਨੂੰ ਇਹ ਦੱਸੋ ਮਰੇ ਹੋਏ ਬੰਦੇ ਨੂੰ ਕਿਹੜਾ ਰੈਫਰ ਕਰਦਾ ਜੀ?
ਇਹਨਾਂ ਨੇ ਰੈਫਰ ਕਰ ਰਹੇ ਨੇ ਜੀ। ਅਸੀਂ ਤਾਂ ਪੁੱਛਿਆ, ਕਹਿੰਦੇ ਸਾਨੂੰ ਨਹੀਂ ਕੁਛ ਪਤਾ। ਕਹਿੰਦਾ
ਅਸੀਂ ਗੇਟ ਤੇ ਰੁਕ ਗਏ।
ਕੀ ਤੁਹਾਨੂੰ ਲੱਗਦਾ ਕਿ ਡਾਕਟਰਾਂ ਦੀ ਅਣਗਹਿਲੀ ਕਾਰਨ ਜਿਹੜਾ ਅੱਜ ਇਹ?
ਅਸੀਂ ਗੇਟ ਤੇ ਰੁਕ ਗਏ। ਇਹ ਡਾਕਟਰਾਂ ਦੀ ਅਣਗਹਿਲੀ ਗੱਲ ਤੇ ਇੱਕ ਪੁਲਿਸ ਦੀ ਅਣਗਹਿਲੀ ਕਰਕੇ।
ਇਹ ਸਾਰੀ ਸਰ
ਜੇ ਪੁਲਿਸ ਨਾਲ ਦੀ ਨਾਲ ਕੰਮ ਕਰੇ, ਮੇਰੀ ਗੱਲ ਸੁਣੋ ਜੀ, ਜਦੋਂ ਬੰਦਾ ਹਰੇਕ ਆ ਰਿਪੋਰਟਾਂ ਨੇ ਜੀ, ਇਹ ਸਾਨੂੰ ਅਸੀਂ ਪੁੱਛਿਆ ਵੀ ਉਹਨਾਂ ਦੇ ਸਰਫ ਕਿਵੇਂ ਲਿਖਾਤੀ, ਸੱਟਾਂ ਗੱਲਾਂ ਵੀ ਕੀ ਨੇ, ਸਾਨੂੰ ਕਹਿੰਦੇ ਆ ਦੁਬਾਰੇ ਦੁਬਾਰੇ।
ਸਾਰੀ ਡਾਕਟਰਾਂ ਦੀ ਅਣਗਹਿਲੀ ਆ। ਸਾਨੂੰ ਦੁਬਾਰੇ ਦੁਬਾਰੇ ਰਿਪੋਰਟਾਂ ਬਣਾਉਣ ਨੂੰ ਕਹਿੰਦੇ ਨੇ। ਐਸਐਮਓ ਦਫ਼ਤਰ ਜਾਓ ਤੁਸੀਂ, ਇਹ ਡੀਸੀ ਦਫ਼ਤਰ ਜਾਓ, ਸਾਨੂੰ ਕਹਿੰਦੇ ਦੁਬਾਰੇ ਬਣਵਾਓ ਤੁਸੀਂ ਰਿਪੋਰਟਾਂ ਜਾ ਕੇ।
ਸਾਨੂੰ ਸਵੇਰ ਦਾ ਇਹਨਾਂ ਨੇ ਭੱਬੜ ਭੁੱਸੇ 'ਚ ਪਾ ਰੱਖਿਆ ਜੀ।
ਅਸੀਂ ਦੁਬਾਰੇ ਦੁਬਾਰੇ ਰਿਪੋਰਟਾਂ ਬਣਵਾਉਂਦੇ ਫਿਰਦੇ ਆ, ਸਾਨੂੰ ਗੁੰਮਰਾਹ ਕਰ ਰਹੇ ਨੇ।
ਆਹ ਦੇਖੋ, ਸਾਨੂੰ ਗੁੰਮਰਾਹ ਕਰਨ ਐਸਐਚਓ ਵੀ, ਡਾਕਟਰ ਵੀ। ਦੇਖੋ, ਇਹ ਡਾਕਟਰਾਂ ਦੀ ਵੀ ਚਾਲ ਹੈ।
ਹੁਣ ਤੁਸੀਂ ਕੀ ਮੰਗ ਕਰ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਪਿੱਛੇ ਸਾਡਾ ਚਾਚਾ ਮਰਿਆ, ਉਹ ਸਾਰੇ ਬੰਦਿਆਂ ਨੂੰ ਤਿੰਨ ਦਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਨੋ ਕੁਛ ਨਹੀਂ ਪੁੱਛਿਆ ਜੀ। ਅਸੀਂ ਤਾਂ ਇਹੀ ਵਰਤਾਓ ਕਰਦੇ ਹਾਂ, ਨਾਲੇ ਤਾਂ ਇਹਨਾਂ ਤੇ ਕਾਰਵਾਈ ਉਹ ਡਾਕਟਰਾਂ ਤੇ ਜੀ, ਨਾਲੇ ਉਹ ਬੰਦੇ ਜਿੰਨੇ ਵੀ ਹੈਗੇ ਨੇ ਉਹ ਚੱਕੇ ਜਾਣ ਜੀ, ਫੈਜ਼ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ।
ਐਸਐਚਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ, ਦੋ ਵਾਰੀ ਕਰਿਆ ਐਸਐਚਓ ਸਾਹਿਬ ਨੇ ਸਾਡੀ ਐ ਨਹੀਂ ਸੁਣੀ ਵੀ ਹਾਂ ਭਾਈ, ਸਾਨੂੰ ਝੂਠਾ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੀ ਸੁਣਦੇ ਹਾਂ। ਕਹਿੰਦਾ ਪਰਚਾ, ਉਹ ਕਹਿੰਦਾ ਤੁਹਾਨੂੰ ਤੁਹਾਡੇ ਤੇ ਪਰਚਾ ਹੋਊ ਸ਼ਾਮ ਨੂੰ, ਤੁਹਾਡੀ ਛੋਟੀ ਜਾਤ ਹੈ, ਕਹਿੰਦਾ ਤੁਹਾਡੀ ਛੋਟੀ ਜਾਤ ਹੈ ਵੀ ਤੁਹਾਨੂੰ ਅਸੀਂ ਪਰਚਾ ਪਵਾਵਾਂਗੇ।
ਉਲਟਾ ਇਹੀ ਕਿਹਾ ਵੀ ਤੁਹਾਡੇ ਤੇ ਪਰਚਾ ਹੋਊਗਾ ਪਹਿਲਾਂ ਤੁਹਾਡੇ ਤੇ। ਉਹ ਉਹ ਹਾਂ, ਉਲਟਾ ਰਾਤ ਜਦ ਬਿਆਨ ਲੈਣ ਆਏ ਤਾਂ ਇਹ ਗੱਲ ਵੀ ਕਹੀ ਹੈ ਜੀ ਐਸਆਈ ਸਾਹਿਬ ਨੇ, ਗੁਰਵਿੰਦਰ ਸਿੰਘ ਐਸਆਈ ਦਾ ਨਾਮ, ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਤੁਹਾਡੀ ਛੋਟੀ ਜਾਤ ਵਾਲਿਆਂ 'ਚ ਇਹੀ ਪੰਗਾ ਵੀ ਕੋਈ ਵਾਰ ਤਿਉਹਾਰ ਆਵੇ, ਰੱਖੜੀ ਆ, ਦੁਸਹਿਰਾ, ਦੀਵਾਲੀ ਆ, ਭੈਣ ਜਦੋਂ ਤੁਸੀਂ ਦਾਰੂ ਪੀ ਕੇ ਲੜਦੀ ਲੜਦੇ ਹੋ ਉਰੇ, ਜਿਸ ਟਾਈਮ ਉਹ ਸਾਡੇ ਬਿਆਨ ਲੈਣਾ ਉਸ ਟਾਈਮ ਇਹ ਵਰਡਿੰਗ ਬੋਲ ਕੇ ਗਏ ਨੇ।
ਫੂਡ ਸਪਲਾਈ ਤੇ ਜੀ
ਕਿਹੜਾ ਇਹ ਸਹੀ ਹੈ?
ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਦੇ ਉਹਨਾਂ ਦਾ ਨਾਮ ਸ਼ਾਇਦ, ਇਹ ਐਸਆਈ ਜਿਹੜੇ ਆਏ ਸੀ ਗੁਰਵਿੰਦਰ ਸਿੰਘ।
ਨਾਮ ਇਹ ਜਿਨ੍ਹਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਨੇ?
ਸ਼ੀਲਾ ਦੇਵੀ ਜੀ। ਇਹ ਰਿਸ਼ਤੇ ਦੇ ਚਾਚਾ ਸਹੁਰਾ ਲੱਗਦਾ ਜੀ ਸਾਡਾ।
ਕੀ ਮਸਲਾ ਹੋਇਆ ਸੀ?
ਇਹ ਜੀ ਅੰਦਰ ਆਪਰੇਸ਼ਨ ਵਾਸਤੇ ਲਿਜਾਏ ਗਏ ਸੀ ਜੀ, ਠੀਕ ਹੈ ਜੀ। ਇਹ ਕਹਿੰਦੇ ਡਾਕਟਰ ਸਾਹਿਬ, ਅਸੀਂ ਵਾਰ-ਵਾਰ ਪੁੱਛ ਰਹੇ ਨੇ ਡਾਕਟਰਾਂ ਤੋਂ ਵੀ ਕੀ ਕੰਡੀਸ਼ਨ ਹੈ ਪੇਸ਼ੈਂਟ ਦੀ, ਕੀ ਕੰਡੀਸ਼ਨ ਹੈ। ਪੇਸ਼ੈਂਟ ਇੱਕਦਮ ਇਹ ਕਹਿੰਦੇ ਨੇ ਤੁਹਾਡੇ ਪੇਸ਼ੈਂਟ ਦਾ ਦੌਰਾ ਪੈ ਗਿਆ ਜੀ, ਠੀਕ ਹੈ, ਦੌਰਾ ਪੈ ਗਿਆ, ਠੀਕ ਹੈ। ਅਸੀਂ ਇਹ ਸਾਨੂੰ ਕਹਿ ਰਹੇ ਨੇ ਵੀ ਠੀਕ ਹੈ, ਤੁਸੀਂ ਦੌਰਾ ਪੈ ਗਿਆ ਵੀ ਤੁਸੀਂ ਆਰਾਮ ਨਾਲ ਖੜ ਜਾਓ। ਅਸੀਂ ਫੇਰ ਮੈਂ ਫੇਰ ਗਈ ਹਾਂ ਜੀ ਪੇਸ਼ੈਂਟ ਦੇ ਕੋਲੇ। ਇਹ ਫੇਰ ਪੇਸ਼ੈਂਟ ਨੂੰ ਇਹ ਫਟਾਫਟ ਇੰਜੈਕਸ਼ਨ ਵਗੈਰਾ ਲਾ ਰਹੇ ਨੇ ਪੇਸ਼ੈਂਟ ਨੂੰ, ਠੀਕ ਹੈ। ਇੰਜੈਕਸ਼ਨ ਵਗੈਰਾ ਤੋਂ ਬਾਅਦ ਇਹ ਪੇਸ਼ੈਂਟ ਨੂੰ ਇੰਟੂਬੇਟ ਕਰ ਰਹੇ ਨੇ। ਇਹਨਾਂ ਨੇ ਇੱਕ ਵਾਰ ਵੀ ਨਹੀਂ ਦੱਸਿਆ ਵੀ ਪੇਸ਼ੈਂਟ ਨੂੰ ਤੁਹਾਡੇ ਨੂੰ ਇੰਟੂਬੇਟ ਕਰ ਰਹੇ ਹਾਂ ਅਸੀਂ। ਇਹਨਾਂ ਨੇ ਇੰਟੂਬੇਟ ਬਾਰੇ ਸਾਨੂੰ ਕੁਝ ਨਹੀਂ, ਸਾਨੂੰ ਕਾਉਂਸਲਿੰਗ ਨਹੀਂ ਕੀਤੀ ਗਈ ਇਸ ਬਾਰੇ ਸਾਨੂੰ। ਉਸ ਤੋਂ ਬਾਅਦ ਪੇਸ਼ੈਂਟ ਦਾ ਸੀਪੀਆਰ ਚੱਲ ਰਿਹਾ, ਇਹਨਾਂ ਨੇ ਫਿਰ ਵੀ ਨਹੀਂ ਕਿਹਾ ਤੁਹਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ। ਉਸ ਤੋਂ ਬਾਅਦ ਸਾਨੂੰ ਕਹਿ ਰਹੇ ਨੇ ਤੁਹਾਡਾ ਪੇਸ਼ੈਂਟ ਸੀਰੀਅਸ ਹੋ ਗਿਆ, ਤੁਸੀਂ ਲੈ ਜਾਓ ਪੇਸ਼ੈਂਟ ਨੂੰ, ਪੇਸ਼ੈਂਟ ਨੂੰ ਲੈ ਕੇ ਤੁਸੀਂ ਰੈਫਰ ਕਰ ਰਹੇ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਠੀਕ ਹੈ, ਰੈਫਰ ਕਰ ਦਿਓ ਜੀ। ਇਹਨਾਂ ਨੇ ਸਾਨੂੰ ਡੈੱਡ ਬੋਡੀ ਦੇਤੀ, ਆਕਸੀਜਨ ਵੀ ਨਹੀਂ ਹੈਗੀ ਸਿਲੰਡਰ ਦੇ ਵਿੱਚ ਵੀ। ਜਿੰਨੇ ਵੀ ਟੀਮ ਅੰਦਰ ਹੈਗੀ ਆ, ਡਾਕਟਰ ਨੇ ਸਾਰੇ ਦੇ ਸਾਰੇ ਦੋਸ਼ੀ ਨੇ ਜੀ। ਇਹਨਾਂ ਨੇ ਇੱਕ ਵਾਰ ਵੀ ਨਹੀਂ ਸਾਨੂੰ ਕਾਉਂਸਲਿੰਗ ਨਹੀਂ ਦਿੱਤੀ ਗਈ ਇੰਟੂਬੇਟ ਦੀ ਜੀ। ਅਸੀਂ ਫਿਰ ਬਾਰ-ਬਾਰ ਕਹਿ ਰਹੇ ਹਾਂ ਜੀ, ਸਾਨੂੰ ਇੱਕ ਵਾਰ ਵੀ ਨਹੀਂ ਦੱਸਿਆ ਗਿਆ। ਇਹਨਾਂ ਨੇ ਇਹੀ ਕਿਹਾ ਤੁਹਾਡੇ ਪੇਸ਼ੈਂਟ ਦਾ ਦੌਰਾ ਪਿਆ, ਪੇਸ਼ੈਂਟ ਸਾਡਾ ਐਕਸਪਾਇਰ ਹੋ ਚੁੱਕਿਆ ਹੈ। ਇਹਨਾਂ ਨੇ ਐਕਸਪਾਇਰ ਪੇਸ਼ੈਂਟ ਸਾਨੂੰ ਬਾਹਰ ਕੱਢ ਕੇ ਦੇਤਾ। ਅਸੀਂ ਦੇਖ ਡਾਕਟਰ ਹਰਵੰਸ ਜੀ ਬਾਅਦ ਚ ਆਏ ਨੇ, ਕੋਈ ਡਾਕਟਰ ਨਹੀਂ ਹੈਗਾ ਸੀ ਅੰਦਰ ਜੀ। ਸਾਨੂੰ ਇਹ ਟੀਮ ਹੀ ਉਹ ਉੱਥੇ ਆਪਰੇਟ ਕਰ ਰਹੀ ਹੈ ਪੇਸ਼ੈਂਟ ਨੂੰ, ਡਾਕਟਰ ਕੋਈ ਡਾਕਟਰ ਵੀ ਬਾਅਦ ਚ ਆਇਆ, ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਸਾਡਾ ਪੇਸ਼ੈਂਟ ਐਕਸਪਾਇਰ ਦੇਤਾ। ਸਾਨੂੰ ਇਨਸਾਫ ਚਾਹੀਦਾ ਸੀ ਸਾਡੇ ਪੇਸ਼ੈਂਟ ਦਾ। ਇਹ ਸਾਨੂੰ ਪੇਸ਼ੈਂਟ ਨੂੰ ਐਕਸਪਾਇਰ ਕਰਕੇ ਦੇ ਰਹੇ ਨੇ ਜੀ ਸਾਰੇ। ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ, ਡਾਕਟਰਾਂ ਨੇ ਕੁਝ ਨਹੀਂ ਦੱਸਿਆ ਹੈਗਾ ਜੀ। ਸਾਨੂੰ ਇੱਕ ਵਾਰ ਕਾਉਂਸਲਿੰਗ ਕਰਨ ਦਾ ਹੱਕ ਸੀ, ਜੇ ਸਾਨੂੰ ਇੱਕ ਵਾਰ ਦੱਸ ਦਿੰਦੇ।
ਤੁਹਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ। ਅਸੀਂ ਅਸੀਂ ਆਪ ਆਰਾਮ ਨਾਲ ਟਿਕ ਜਾ ਜੇ ਸਾਨੂੰ ਐਕਸਪਾਇਰ ਕਰਕੇ ਦੇ ਰਹੇ ਨੇ ਜੀ ਅੰਦਰੋਂ ਇਹ ਪੇਸ਼ੈਂਟ ਨੂੰ।
ਆ ਦੇਖੋ ਸਰ, ਆ ਕੁੜੀ ਦੇਖੋ, ਆ ਕੁੜੀ ਦਾ ਫੋਟੋ, ਆ ਦੇਖੋ ਸਰ, ਇੱਧਰ ਆ ਰੱਖੜੀ ਬੰਨਣ ਆਈ ਸੀ ਕੁੜੀ।
ਉਹ ਇੱਕ ਮਿੰਟ, ਇੱਕ ਮਿੰਟ, ਤੁਹਾਡਾ ਕਿਹੜਾ ਬੰਦਾ ਹੈਗਾ ਮੇਨ? ਤੁਸੀਂ ਮੈਨੂੰ ਆ ਜਾਓ, ਬਿਆਨ ਲਿਖਾਓ ਜੀ ਪਹਿਲਾਂ, ਆਪਾਂ ਕਾਰਵਾਈ ਕਰੀਏ ਆਪਾਂ।
ਡਾਕਟਰਾਂ ਤੇ ਇਲਜ਼ਾਮ ਲਗਾਏ ਨੇ, ਡੈਥ ਹੋਈ ਹੈ, ਕੀ ਕਾਰਨ?
ਮੈਨੂੰ ਪਤਾ ਲੱਗਿਆ ਕਿ ਹਸਪੀਟਲ ਦੇ ਵਿੱਚ ਕਲੈਸ਼ ਹੋ ਰਿਹਾ। ਮੈਂ ਆਇਆ ਇੱਥੇ ਹੁਣੇ ਤੇ ਹੁਣੇ ਸਾਰੀ ਗੱਲਬਾਤ ਸੁਣ ਕੇ ਬਣਦੀ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਛੇਤੀ ਹੀ ਕੀਤਾ ਕਰਾਂਗੇ।
ਜੇ ਇਹਨਾਂ ਦੇ ਗੱਲ ਕਰੀਏ, ਪੁਲਿਸ ਮੁਲਾਜ਼ਮਾਂ ਤੇ ਵੀ ਕਈਆਂ ਤੇ ਵੀ ਦੋਸ਼ ਲਾਏ ਨੇ ਕਿ ਇਹਨਾਂ ਨੂੰ ਰਫਲੀ ਬੋਲਿਆ ਗਿਆ, ਕਿ ਕਿਹਾ ਗਿਆ ਕਿ ਉੱਚੀ ਜਾਤ ਤੱਕ ਵੀ ਬੋਲਿਆ ਗਿਆ।
ਦੇਖੋ, ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ ਜੀ। ਨਾ ਪੁਲਿਸ ਨੂੰ ਲੋੜ ਹੈ ਬੋਲਣ ਦੀ, ਨਾ ਪੁਲਿਸ ਦਾ ਕੰਮ ਹੈ ਇਹ ਬੋਲਣਾ। ਇਹ ਤਾਂ ਦੇਖੋ, ਜਦੋਂ ਬੰਦਾ ਭੜਕਾਹਟ ਚ ਹੁੰਦਾ, ਫਿਰ ਬਹੁਤ ਐਲੀਗੇਸ਼ਨ ਲੱਗਦੇ ਨੇ, ਸਭ ਤੇ ਹੀ ਲੱਗਦੇ ਨੇ। We will verify and do everything. Thank you.